ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਕਰੀਏ ਵਲੌਗ ਸ਼ੁਰੂ। ਆਪਾਂ ਲਾਈ ਆਵੇ ਮਸ਼ੀਨ, ਕੱਪੜੇ ਲੱਗੇ ਧੋਣ। ਤੇ ਨਾਲੇ ਮੈਂ ਕਿਹਾ ਜਿਹੜੇ ਕੱਪੜੇ ਉਹ ਜੋੜੀਏ ਆਵੇ। ਤੇ ਮਸ਼ੀਨ ਹੁਣ ਚਲਾਈਏ ਆਪਾਂ। ਪਾਣੀ ਥੋੜ੍ਹਾ ਕੁ ਪਾ ਤਾ, ਲਿਕਵਿਡ ਪਾ ਤਾ। ਆਹ ਆਪਣੇ ਫੁੱਲ ਬੂਟੇ ਆ ਵੇਖੋ, ਆ ਵੇਲ ਪੂਤਨਾ, ਇੱਕ ਹੋਰ ਬੂਟੀ ਜਿਹੀ ਆ, ਉਹ ਪਰਾਂ ਜਵੈਣ ਦਾ ਬੂਟਾ। ਆ ਜਿਹੜੇ ਆ ਦੂਜੇ ਬੂਟੇ ਆ, ਉਹ ਸਾਡੀ ਸ਼ਹਿਰੀ। ਇੱਧਰ ਆ ਨੀ, ਇੱਧਰ ਆ। ਇਹਨੇ ਇਦਾਂ ਬਹਿਣਾ ਜਦੋਂ ਥੱਲੇ ਆਉਂਦੀ, ਇਹਨੇ ਧੁੱਪੇ ਹੀ ਬਹਿਣਾ, ਇਹਨੇ ਮਰਨਾ। ਇੱਧਰ ਆ, ਇੱਧਰ ਆ। ਆਹ ਸਾਡੀ ਸ਼ਹਿਰੀ ਵੇਖੋ। ਚਲੋ ਆਪਾਂ ਧੋਈਏ ਲੀੜੇ, ਹੁਣ ਮਸ਼ੀਨ ਚਲਾਈਏ। ਕੋਠੇ ਤੇ ਰੱਖੀ ਮਸ਼ੀਨ, ਫਿਰ ਥੱਲੇ ਸੂਤਰ ਨਹੀਂ ਆਉਂਦਾ। ਬਾਥਰੂਮ ਛੋਟਾ ਵਾ ਤੇ ਇੱਕ ਪਾਸਾ ਕਿੰਨਾ ਮਸ਼ੀਨ ਲੈ ਜਾਂਦੀ ਖਿੱਚ ਕੇ। ਅੰਦਰੋਂ ਸੁੱਚ ਛੱਡਣ ਵਾਲਾ ਅੰਦਰੋਂ। ਬੜਾ ਬਸ ਬਹੁਤ ਆ। ਹਾਂ। ਲਓ ਜੀ, ਮਸ਼ੀਨ ਆਪਣੀ ਪਈ ਚੱਲ। ਇੱਧਰ ਆਪਾਂ ਟੱਬ ਰੱਖ ਕੇ ਟੂਟੀ ਦਿੱਤੀ ਛੱਡ, ਓਨੇ ਚਿਰ ਨੂੰ ਇਹ 'ਚ ਪਾਣੀ ਜਾਵੇ ਪੈ। ਸਾਰੀ ਦਿਹਾੜੀ ਤੇ ਅੰਦਰੇ ਕੈਦ ਰਹੀਦਾ, ਇਸ ਵੇਲੇ ਫਿਰ ਕੋਠੇ ਤੇ ਆ ਜਾਈਦਾ। ਮੈਂ ਸਵੇਰੇ ਫੇਰ ਸੰਗਰਾਂਦ ਵਾ, ਕੱਪੜੇ ਸਵੇਰੇ ਕੀ ਧੋਣੇ, ਹੁਣੇ ਧੋ ਲੈਨੇ ਆ। ਭਲਕੇ ਨਾ ਧੋਵਾਂਗੇ, ਛੁੱਟੀ ਕਰਾਂਗੇ।
ਇੱਧਰ ਆ, ਇੱਧਰ ਆ, ਸ਼ਹਿਰ। ਇਹਨੂੰ ਨਿਆਣੇ ਤੁਰੇ ਫਿਰਦੇ ਦੀਂਹਦੇ ਤੇ ਇਹਨੂੰ ਇਹ ਵੀ ਮੈਨੂੰ ਥੱਲੇ ਛੱਡਣ ਤੇ ਮੈਂ ਨਿਆਣਿਆਂ ਨਾਲ ਖੇਡਾਂ। ਵੇਖ।